ਔਰ ਅੱਜ ਜਗ੍ਹਾ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਥਾਈਂ ਥਾਈਂ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਆ, ਉਹ ਤੋਂ ਜਿਹੜੀ ਗੰਦਗੀ ਤੋਂ ਮੱਛਰ ਪੈਦਾ ਹੋ ਰਿਹਾ, ਬਿਮਾਰੀਆਂ ਪੈਦਾ ਹੋ ਰਹੀਆਂ। ਮੈਂ ਪੁੱਛਣਾ ਚਾਹ ਰਿਹਾ ਕਿ ਇਹ ਮੱਛਰ ਕਿਸੇ ਨੂੰ ਪੁੱਛ ਕੇ ਲੜਨਗੇ? ਅੱਜ ਜਦੋਂ ਜਦੋਂ ਸ਼ਹਿਰ 'ਚ ਮਹਾਮਾਰੀ ਕੱਲ੍ਹ ਨੂੰ ਫੈਲ ਗਈ, ਕੀ ਤੁਸੀਂ ਡਾਕਟਰ ਹੋ? ਕੀ ਤੁਸੀਂ ਕੀ ਜਾਣਬੁੱਝ ਕੇ ਇਸ ਤਰ੍ਹਾਂ ਕਰ ਰਹੇ ਹੋ ਤਾਂ ਕਿ ਤੁਹਾਡੇ ਹਸਪਤਾਲ ਚੱਲਣ? ਰਿਕਸ਼ਾ ਉਹੀ ਦੇਣ ਤੋਂ ਬਚਦਾ ਜਿਹਨੂੰ ਪਤਾ ਮੈਂ ਫੇਲ ਹੋ ਜਾਣਾ। ਇਸ ਕਰਕੇ ਆਮ ਪਾਰਟੀ ਦੀ ਸਰਕਾਰ ਇਲੈਕਸ਼ਨ ਨਹੀਂ ਕਰਾ ਰਹੀ।
ਹੈ ਕਿ ਜਾਂ ਤੇ ਠੀਕ ਹੋ ਜਾਓ, ਜਾਂ ਤੇ ਸ਼ਹਿਰ ਨੂੰ ਸੰਭਾਲ ਲਓ, ਜਾਂ ਫਿਰ ਅਸੀਂ ਵੱਡਾ ਧਰਨਾ ਪੰਜੇ ਕੰਸਟੀਚੁਐਂਸੀਆਂ ਸ਼ਹਿਰ 'ਚ ਦਿਆਂਗੇ।
ਸੁੱਤੇ ਹੋਏ ਅਫਸਰ ਕਾਰਪੋਰੇਸ਼ਨ ਦੇ ਮੁਰਦਾਬਾਦ! ਗੁਰੂ ਦੀ ਨਗਰੀ ਦੀ ਸਫਾਈ ਕਰੋ, ਗੁਰੂ ਦੀ ਨਗਰੀ ਦੀ ਸਫਾਈ ਕਰੋ। ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ! ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ!
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡਾ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂ ਦੀ ਨਗਰੀ ਆ, ਬ- ਸਾਡੇ ਬੜੇ ਮਾਨਯੋਗ ਪੂਰਵ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਨੇ ਆਪਣੇ ਕਰ ਕਮਲਾਂ ਨਾਲ ਇਸ ਸ਼ਹਿਰ ਨੂੰ ਬੜਾ ਹੀ ਪਿਆਰ ਨਾਲ ਸਜਾਇਆ ਹੀ, ਸੰਜੋਇਆ ਹੀ, ਜਿਹਦੀ ਅੱਜ ਦੁਰਦਸ਼ਾ ਮੌਜੂਦਾ ਆਮ ਪਾਰਟੀ ਦੀ ਸਰਕਾਰ ਕਰਦੀ ਪਈ ਆ, ਜੋ ਕਿ ਸਾਡੇ ਬੜੇ ਹੀ ਮਾਨਯੋਗ ਸ਼ਹਿਰੀ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ, ਜੋ ਕਿ ਆਪਣੇ ਇਸ ਸ਼ਹਿਰ ਨੂੰ ਇਹ ਪਰਿਵਾਰ ਸਮਝਦੇ ਆ। ਸਰਕਾਰ ਚਾਹੇ ਸਾਡੀ ਨਹੀਂ ਆ, ਪਰ ਸ਼ਹਿਰ ਤੇ ਸਾਡਾ ਆਪਣਾ, ਇੱਥੋਂ ਦੀ ਸਰ- ਇੱਥੋਂ ਦੀ ਦੁ- ਜਨਤਾ ਦੇ ਆਪਣੀ ਆ। ਇਹ ਸਾਡਾ ਪਰਿਵਾਰ ਆ, ਸਾਰਾ ਸਾਰਾ Congress ਪਰਿਵਾਰ ਆ। ਔਰ ਅੱਜ ਜਗ੍ਹਾ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਥਾਈਂ ਥਾਈਂ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਆ, ਉਹ ਤੋਂ ਜਿਹੜੀ ਗੰਦਗੀ ਤੋਂ ਮੱਛਰ ਪੈਦਾ ਹੋ ਰਿਹਾ, ਬਿਮਾਰੀਆਂ ਪੈਦਾ ਹੋ ਰਹੀਆਂ। ਮੈਂ ਪੁੱਛਣਾ ਚਾਹ ਰਿਹਾ ਕਿ ਇਹ ਮੱਛਰ ਕਿਸੇ ਨੂੰ ਪੁੱਛ ਕੇ ਲੜਨਗੇ? ਇਹ ਨਹੀਂ ਲੜਨਗੇ। ਇਹ ਸਾਰੀ ਜੋ ਮਹਾਮਾਰੀ ਫੈਲਾਉਣ ਦੀ ਤਿਆਰੀ ਕੀਤੀ ਜਾ ਰਹੀ ਆ ਆਮ ਪਾਰਟੀ ਵੱਲੋਂ, ਅਸੀਂ ਉਹਨੂੰ ਨੱਥ ਪਾਉਣ ਲਈ ਅੱਜ ਸਾਰੇ ਇੱਥੇ ਪਹੁੰਚੇ ਆ। ਮੰਗਾਂ ਕਿਉਂ ਨਹੀਂ ਮੰਨੀਆਂ ਜਾਣਗੀਆਂ? ਅੰਮ੍ਰਿਤਸਰ ਦੀ ਜਨਤਾ ਨੇ ਤਿੰਨ ਤਿੰਨ ਵਿਧਾਇਕ ਡਾਕਟਰ ਇੱਥੋਂ ਬਣਾ ਕੇ ਭੇਜੇ ਸੀ। ਉਹਦਾ ਨਤੀਜਾ ਇਹ ਨਿਕਲਿਆ ਕਿ ਅੱਜ ਤੁਸੀਂ ਸ਼ਹਿਰ 'ਚ ਕੂੜੇ ਦੇ ਢੇਰ ਲਾਤੇ ਥਾਈਂ ਥਾਈਂ। ਮੈਂ ਮੈਂ ਪੁੱਛਣਾ, ਮੈਂ ਉਹ ਵਿਧਾਇਕਾਂ ਨੂੰ ਪੁੱਛਣਾ ਕਿ ਜਿਹੜੇ ਅੱਜ ਜਦੋਂ ਜਦੋਂ ਸ਼ਹਿਰ 'ਚ ਮਹਾਮਾਰੀ ਕੱਲ੍ਹ ਨੂੰ ਫੈਲ ਗਈ, ਕੀ ਤੁਸੀਂ ਡਾਕਟਰ ਹੋ? ਕੀ ਤੁਸੀਂ ਕੀ ਜਾਣਬੁੱਝ ਕੇ ਇਸ ਤਰ੍ਹਾਂ ਕਰ ਰਹੇ ਹੋ ਤਾਂ ਕਿ ਤੁਹਾਡੇ ਹਸਪਤਾਲ ਚੱਲਣ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਕਾਰਪੋਰੇਸ਼ਨ ਚੋਣਾਂ ਨਾ ਹੋਣ ਦਾ ਕਾਰਨ ਹੈ ਆਮ ਪਾਰਟੀ ਦਾ ਨਿਕੰਮਾਪਨ, ਝਾੜੂ ਵਾਲਿਆਂ ਦਾ ਨਿਕੰਮਾਪਨ।
ਟੈਸਟ ਉਹੀ ਦੇਣ ਤੋਂ ਬਚਦਾ ਜਿਹਨੂੰ ਪਤਾ ਮੈਂ ਫੇਲ ਹੋ ਜਾਣਾ, ਪ੍ਰੀਖਿਆ ਉਹੀ ਦੇਣ ਤੋਂ ਬਚਦਾ ਜਿਹਨੂੰ ਪਤਾ ਮੈਂ ਫੇਲ ਹੋ ਜਾਣਾ। ਇਸ ਕਰਕੇ ਆਮ ਪਾਰਟੀ ਦੀ ਸਰਕਾਰ ਇਲੈਕਸ਼ਨ ਨਹੀਂ ਕਰਾ ਰਹੀ ਔਰ ਅਸੀਂ ਸਾਰੇ ਕਾਂਗਰਸੀ ਪਰਿਵਾਰ ਇੱਥੇ ਜੋ ਅੱਜ ਇੱਥੇ ਪਹੁੰਚੇ ਆ, ਸ਼ਹਿਰ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਆ। ਅੱਜ ਜਿਹੜਾ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗਿਆ, ਅਸੀਂ ਇੰਨਾ ਕੁ ਇਹਨਾਂ ਨੂੰ ਮਜਬੂਰ ਕਰਾਂਗੇ ਕਿ ਇੱਥੋਂ ਸਾਰਾ ਕੁਝ ਜਿਵੇਂ ਪਹਿਲੇ ਸਹੀ ਉਹ Congress ਦੇ ਮੌਜੂਦਾ ਸਰਕਾਰ ਵਾਲੇ, ਅਸੀਂ ਉੱਥੇ ਫੇਰ ਉੱਥੇ ਸਥਿਤੀ 'ਚ ਉਹਨਾਂ ਨੂੰ ਲਿਆਵਾਂਗੇ।
ਮੈਂ ਤੇ ਬੋਲਿਆ ਜੋ ਸ਼ਹਿਰ ਦੇ ਹਾਲਾਤ ਨੇ, ਤੁਸੀਂ ਸ਼ਹਿਰ ਦੀ ਮੇਨ ਗੱਲ ਸਫਾਈ ਹੁੰਦੀ ਆ। ਅੱਜ ਸ਼ਹਿਰ ਦੀਆਂ ਛੋਟੀਆਂ ਛੋਟੀਆਂ ਗਲੀਆਂ ਨੇ, ਚਾਰ ਚਾਰ ਪੰਜ ਪੰਜ ਫੁੱਟ ਦੀ, ਏਡੇ ਏਡੇ ਵੱਡੇ ਢੇਰ ਨੇ। ਲੋਕਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਜਾਣ ਲੱਗਿਆ ਮੁਸ਼ਕਲ ਆਉਂਦੀ ਆ, ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਪਾਣੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ, ਕੋਈ ਸਫਾਈ ਨਹੀਂ, ਕੋਈ ਸੀਵਰੇਜ ਨਹੀਂ, ਕੋਈ ਸਟਰੀਟ ਲਾਈਟ ਨਹੀਂ। ਸੜਕਾਂ ਵੇਖ ਲਓ ਟੁੱਟੀਆਂ, ਗਲੀਆਂ ਨਾਲੀਆਂ ਵੇਖ ਲਓ ਕੀ ਹਾਲ ਆ। ਜੋ ਅੱਜ ਜੋ ਹਾਲਾਤ ਸ਼ਹਿਰ ਦੇ ਬਣ ਗਏ ਨੇ, ਮੈਂ ਸਮਝਦਾ ਕਿ ਅੱਜ ਸਾਡੇ ਸੈਂਟਰ ਕੰਸਟੀਚੁਐਂਸੀ ਦੇ ਕਾਉਂਸਲਰ ਨੇ ਇਹ ਰੋਸ ਮੁਜ਼ਾਹਰਾ ਕੀਤਾ। ਸੋ ਅਸੀਂ ਅੱਜ ਚੇਤਾਵਨੀ ਵੀ ਦਿੱਤੀ ਆ, ਰਿਕੁਐਸਟ ਵੀ ਕੀਤੀ ਆ ਕਿ ਜੇ ਹਾਲਾਤ ਠੀਕ ਨਾ ਹੋਏ ਸ਼ਹਿਰ ਦੇ, ਫਿਰ ਅਸੀਂ ਵੱਡੇ ਲੈਵਲ ਤੇ, ਬਹੁਤ ਵੱਡੇ ਲੈਵਲ ਤੇ ਪੰਜੇ ਕੰਸਟੀਚੁਐਂਸੀਆਂ ਇਕੱਠੀਆਂ ਕਰਕੇ, ਸਾਡੇ ਪ੍ਰਧਾਨ ਜੀ ਨੇ ਕਿਹਾ ਹੀ ਆ। ਸੋ ਜੇ ਇਹਨਾਂ ਨੇ ਮੁਸ਼ਕਲਾਂ ਲੋਕਾਂ ਦੀਆਂ ਹੱਲ ਨਾ ਕੀਤੀਆਂ ਤੇ ਫਿਰ ਅਸੀਂ ਵੱਡੇ ਲੈਵਲ ਤੇ, ਇੱਕ ਬਹੁਤ ਵੱਡੇ ਲੈਵਲ ਤੇ ਹਜ਼ਾਰਾਂ ਦੀ ਗਿਣਤੀ 'ਚ ਅਸੀਂ ਧਰਨਾ ਦੇਵਾਂਗੇ।
ਪਰ ਸੰਧੂ ਸਾਹਿਬ, ਤੁਹਾਡੀ ਵੀ ਸਰਕਾਰਾਂ ਰਹੀਆਂ, ਉਦੋਂ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ। ਕਾਰਨ ਕੀ ਚੱਲਿਆ? ਤੁਸੀਂ ਇੱਕ ਬਹੁਤ ਵੱਡੇ ਲੀਡਰ ਹੋ, ਅੰਮ੍ਰਿਤਸਰ ਸ਼ਹਿਰ ਦੀ ਸੇਵਾ ਕਰ ਰਹੇ ਹੋ ਬੜੇ ਦੇਰ ਤੋਂ, ਪਰ ਕਾਰਨ ਕੀ ਰਿਹਾ?
ਤੁਸੀਂ
ਐਡੀ ਕਿਹੜੀ ਐਡੀ?
ਵੇਖ ਵੇਖੋ, ਅਸੀਂ ਵੀ ਸ਼ਹਿਰ 'ਚ ਸਾਡੇ ਕੋਲ ਸੇਵਾ ਰਹੀ ਆ, ਬਤੌਰ ਮੇਅਰ ਮੈਂ ਪੰਜ ਸਾਲ ਸੇਵਾ ਕੀਤੀ ਆ। ਤੁਸੀਂ ਸਾਰੇ ਸ਼ਹਿਰੀ ਹੋ, ਤੁਸੀਂ ਜਾਣਦੇ ਹੋ।
ਜੀ ਜੀ
ਉਸ ਵੇਲੇ ਡਰ ਸੀ, ਉਸ ਵੇਲੇ ਕੰਮ ਹੁੰਦੇ ਸੀ।
ਹੂੰ
ਸ਼ਹਿਰ 'ਚ ਲੋਕ ਜਿਹੜੇ ਆਉਂਦੇ ਸੀ ਉਹ ਵੇਖਦੇ ਸੀ ਵੀ ਸ਼ਹਿਰ 'ਚ ਕੋਈ ਬਦਲਾਅ ਹੋਇਆ, ਸੜਕਾਂ ਵਧੀਆ, ਗਲੀਆਂ ਵਧੀਆ, ਲੋਕਾਂ ਨੂੰ ਚੰਗਾ ਪਾਣੀ ਪੀਣ ਨੂੰ ਮਿਲਦਾ ਸੀ, ਲੋਕਾਂ ਨੂੰ ਸੀਵਰੇਜ ਤੋਂ ਰਾਹਤ ਸੀ, ਚੰਗਾ ਸੀਵਰੇਜ ਸੀ ਲੋਕਾਂ ਲਈ।
ਜੀ
ਸਾਡੀਆਂ ਵੀ ਸਰਕਾਰਾਂ ਦੀਆਂ। ਸੋ ਭਰਾਓ, ਅੱਜ ਜੋ ਸ਼ਹਿਰ ਦੇ ਹਾਲਾਤ ਨੇ, ਤੁਸੀਂ ਵੀ ਸ਼ਹਿਰ ਵਾਲੇ ਹੋ, ਤੁਸੀਂ ਪ੍ਰੈਸ ਦੇ ਬੇਸ਼ੱਕ ਸਾਡੇ ਸਾਥੀ ਹੋ, ਪਰ ਤੁਸੀਂ ਵੀ ਇਹ ਸ਼ਹਿਰ ਦੇ ਸਿਟੀਜ਼ਨ ਹੋ।
ਬਿਲਕੁਲ ਬਿਲਕੁਲ।
ਤੁਸੀਂ ਸ਼ਹਿਰ ਦਾ ਹਾਲਾਤ ਵੇਖ ਲਓ, ਉਦੋਂ ਦੇ ਹਾਲਾਤ ਵੇਖ ਲਓ, ਅੱਜ ਦੇ ਹਾਲਾਤ ਵੇਖ ਲਓ।
ਸੋ ਡਿਪਟੀ ਸੀਐਮ ਰਹਿ ਚੁੱਕੇ ਹੋ ਤੁਸੀਂ।
ਸਾਨੂੰ ਸਾਨੂੰ ਮਜਬੂਰਨ ਹੋ ਕੇ ਅੱਜ ਸੈਂਟਰ, ਕਿਉਂਕਿ ਸੈਂਟਰ 'ਚ ਇਸ ਕਰਕੇ ਅਸੀਂ ਪਹਿਲੋਂ ਧਰਨਾ ਦਿੱਤਾ ਸਾਡੇ ਕੌਂਸਲਰਾਂ ਨੇ ਕਿ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਇਹਨਾਂ ਕੋਲ ਜਾਂਦੇ ਨੇ। ਸੋ ਇਹਨਾਂ ਦੇ ਹੁਣ ਵੱਸ ਦੀ ਗੱਲ ਨਹੀਂ, ਇਹ ਜਿਹਨੂੰ ਅਫਸਰ ਨੂੰ ਕਹਿੰਦੇ ਨੇ, ਕਿਉਂਕਿ ਸਰਕਾਰ ਦੂਸਰੀ ਆ। ਜਿਸ ਵੇਲੇ ਇਹ ਕੌਂਸਲ ਸੀ, ਸਾਡੀ ਸਰਕਾਰ ਸੀ, ਉਸ ਵੇਲੇ ਅਫਸਰ ਸਾਰੇ ਕੰਮ ਕਰਦੇ ਸੀ, ਭੱਜੇ ਫਿਰਦੇ ਸੀ।
ਸੋਨੀ ਸਾਹਿਬ, ਤੁਸੀਂ ਡਿਪਟੀ ਸੀਐਮ ਰਹੇ ਹੋ, ਡਿਪਟੀ ਸੀਐਮ ਇੱਕ ਬਹੁਤ ਵੱਡਾ ਅਹੁਦਾ ਹੈ, ਪਰ ਕਾਰਨ ਕੀ ਰਿਹਾ ਕਿ ਤੁਸੀਂ ਐਡਾ ਤੁਹਾਡਾ ਐਕਸਪੀਰੀਅੰਸ ਹੈ, ਕਮੀ ਕਿੱਥੇ ਹੈ ਇਹਨਾਂ ਕੋਲ?
ਕਮੀ ਹੁਣ ਤੁਸੀਂ ਵੇਖ ਲਓ ਇਹਨਾਂ ਕੋਲ ਕੀ ਕਮੀ ਆ। ਇਹ ਕੰਮ ਕਰਨ ਦੀ ਸਮਰੱਥਾ ਚਾਹੀਦੀ ਆ, ਕੰਮ ਕਰਨ ਦਾ ਤਰੀਕਾ ਚਾਹੀਦਾ, ਕੰਮ ਲੈਣ ਦੀ ਜਾਂਚ ਚਾਹੀਦੀ ਹੈ।
ਜੀ ਜੀ
ਸੋ ਕਾਰਪੋਰੇਸ਼ਨ ਦੇ ਇੰਨੇ ਇੰਪਲਾਈ ਨੇ, ਤੁਹਾਨੂੰ ਇਹ ਪਤਾ ਕਿ ਲੋਕ ਇੱਕ ਵੱਖਰਾ ਟੈਕਸ ਦਿੰਦੇ ਨੇ, ਲੋਕ ਤੀਸਰਾ ਟੈਕਸ, ਕਿਉਂਕਿ ਲੋਕਲ ਸੈਲਫ ਗਵਰਨਮੈਂਟ ਇਹ ਤੀਜੀ ਸਰਕਾਰ ਆ ਸੰਵਿਧਾਨ ਦੇ ਮੁਤਾਬਕ।
ਜੀ।
ਸੋ ਲੋਕ ਪੰਜ ਸੱਤ ਸੌ ਕਰੋੜ ਰੁਪਈਆ ਸ਼ਹਿਰ ਵਾਲੇ ਕਾਰਪੋਰੇਸ਼ਨ ਨੂੰ ਸਾਲ ਦਾ ਦਿੰਦੇ ਨੇ, ਪਰ ਇਹ ਕਿਉਂ ਨਹੀਂ, ਇਹ ਇਹਨਾਂ ਦਾ ਫਰਜ਼ ਬਣਦਾ ਕਿ ਸ਼ਹਿਰੀਆਂ ਨੂੰ ਬਿਹਤਰ ਸਹੂਲਤਾਂ ਦੇਣਾ।
ਪਰ ਪਰ ਤੁਹਾਡਾ ਜਿਹੜਾ ਐਮਐਲਏ ਨਾ, ਉਹ ਕਹਿੰਦਾ ਇਹ ਬਹੁਤ ਕੰਮ ਕਰਾਏ ਆ।
ਕੀ ਲੱਗਦਾ ਸੋਨੀ ਸਾਹਿਬ, ਇਸੇ ਕਰਕੇ ਅ, ਨਗਰ ਨਿਗਮ ਦੀਆਂ ਚੋਣਾਂ ਨਹੀਂ ਹੋ ਪਾ ਰਹੀਆਂ?
ਪਰ ਤੁਹਾਡਾ ਜਿਹੜਾ ਐਮਐਲਏ ਕਹਿੰਦਾ, ਇਹ ਤੁਹਾਡਾ ਜਿਹੜਾ ਐਮਐਲਏ ਹੈ
ਲੱਗਦਾ ਇਸੇ ਕਰਕੇ ਡਰੇ ਨੇ, ਲੱਗਦਾ ਤੁਹਾਨੂੰ?
ਵੇਖੋ, ਵਿਦਇਨ ਏ ਸਿਕਸ ਮੰਥ ਇਲੈਕਸ਼ਨ ਕਰਾਉਣੇ ਹੁੰਦੇ ਨੇ ਕਾਰਪੋਰੇਸ਼ਨ
ਜੀ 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 ਬਿਲਕੁਲ
ਜੀ
ਜਾਂ ਦੂਜੀਆਂ, ਭਾਵੇਂ ਅਸੈਂਬਲੀ ਆ ਭਾਵੇਂ ਪਾਰਲੀਮੈਂਟ ਆ, ਫਰਜ਼ ਬਣਦਾ ਸਰਕਾਰਾਂ ਦਾ ਕਿ ਅਸੀਂ ਟਾਈਮ ਨਾਲ ਇਲੈਕਸ਼ਨ ਕਰਾਈਏ।
ਜੀ।
ਹੁਣ ਤੇ ਦੋ ਸਾਲ ਹੋ ਗਏ ਨੇ, ਇਲੈਕਸ਼ਨ ਹੀ ਨਹੀਂ ਹੋ ਰਹੇ ਕਾਰਪੋਰੇਸ਼ਨ ਦੀਆਂ, ਕਾਰਪੋਰੇਸ਼ਨਾਂ ਜਿਹੜੀਆਂ ਹੈ ਹੀ ਨਹੀਂ, ਕਾਉਂਸਲਰ ਹੈ ਹੀ ਨਹੀਂ।
ਤਿੰਨ ਸਾਲ।
ਲੱਗਦਾ bhagwant mann ਦਾ ਫੇਲਿਅਰ ਹੈ ਜੀ ਇਸ 'ਚ ਸਾਰਾ।
ਵੇਖੋ, ਗੱਲ ਆ ਕਿ ਮੈਂ ਕਦੀ ਕਿਸੇ ਦੇ ਖਿਲਾਫ ਨਹੀਂ ਕਿਹਾ, ਮੈਂ ਕਦੀ ਇਹ ਨਹੀਂ ਕਿਹਾ, ਪਰ ਲੋਕ ਕਹਿਣ ਫਿਰ ਅਸੀਂ ਤਾਂ ਓਪੋਜੀਸ਼ਨ 'ਚ ਕਹਿਣਾ ਹੀ ਆ।
ਬਿਲਕੁਲ ਸਹੀ ਗੱਲ ਹੈ ਜੀ। ਜੀ।
ਲੋਕਾਂ ਨੂੰ ਪੁੱਛ ਕੇ ਵੇਖੋ ਲੋਕ ਕਿੰਨੇ ਦੁਖੀ ਨੇ।
ਪਰ ਤੁਹਾਡਾ ਪਰ ਤੁਹਾਡੇ ਸੈਂਟਰਲ ਹਲਕੇ ਦਾ ਜਿਹੜਾ, ਇੱਕ ਮਿੰਟ,
ਨਾ ਲਾਅ ਐਂਡ ਆਰਡਰ ਆ, ਨਾ ਸ਼ਹਿਰਾਂ ਦੀਆਂ ਸਫਾਈਆਂ ਨੇ, ਨਾ ਸ਼ਹਿਰਾਂ ਦੇ ਸ਼ਹਿਰੀਆਂ ਨੂੰ ਕੋਈ ਬਿਹਤਰ ਸਹੂਲਤ ਮਿਲਦੀ ਆ। ਸੋ ਹੁਣ ਜੋ ਹਾਲਾਤ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਪਰ ਤੁਹਾਡਾ ਸੈਂਟਰਲ ਹਲਕੇ ਦਾ ਐਮਐਲਏ ਕਹਿੰਦਾ ਜੋ ਕੰਮ ਮੈਂ ਕਰਾਏ ਉਹ ਦੁਨੀਆ ਯਾਦ ਰੱਖੇਗੀ।
ਨਹੀਂ, ਮੈਂ ਬਾਅਦ ਕੋਈ ਨਹੀਂ ਕਰਾ, ਯਾਦ ਨਹੀਂ ਕਰਾ ਰੱਖੇਗੀ
ਚਲੋ ਗੱਲ ਆ, ਤੁਸੀਂ ਕਹਿ ਹੀ ਦਿੱਤਾ ਵੀ ਦੁਨੀਆ ਯਾਦ ਰੱਖੇਗੀ, ਕਿਸੇ ਬੰਨੇ ਤੋਂ ਯਾਦ ਰੱਖਣੀ ਆ ਨਾ,
ਹੂੰ
ਜੀ।
ਜਾਂ ਨੈਗੇਟਿਵ ਜਾਂ ਪੋਜ਼ੀਟਿਵ, ਦੋ ਚੀਜ਼ਾਂ ਨੇ।
ਹਾਂਜੀ
ਸੋਨੀ ਸਾਹਿਬ,
ਮੈਂ ਨਹੀਂ ਕਹਿਣਾ, ਲੋਕ ਵਾਕਈ ਯਾਦ ਰੱਖਣਗੇ।
ਹਾਂਜੀ।
ਸੋਨੀ ਸਾਹਿਬ, ਜੇ ਐਜੀਟੇਸ਼ਨ ਜੇ ਜੇ ਹਾਈ ਲੈਵਲ ਤੇ ਐਜੀਟੇਸ਼ਨ ਕਰਨ ਦੀ ਜ਼ਰੂਰਤ ਪਈ ਤੇ ਕੀਤਾ ਜਾਏਗਾ ਜੀ ਲੋਕਾਂ ਦੇ ਹੱਕ ਦੇ ਵਿੱਚ?
ਲੋਕ ਕਰਾਂਗੇ ਜੀ, ਅਸੀਂ ਲੋਕਾਂ ਲਈ ਆ, ਕਾਹਦੇ ਲਈ ਆ?